ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ ਰੋਕ ਦਾ ਤੀਸਰਾ ਭਾਗ। ਆਖ਼ਰ ਮੇਰੀ ਅਕਲ ਨੂੰ ਹੋ ਕੀ ਗਿਆ ਸੀ? ਚਰਨ ਆਪਣਾ ਸਿਰ ਫੜੀ ਬੈਠਾ ਸੀ। ਮੈਂ ਇਹ ਵੀ ਕਿਉਂ ਕਿਹਾ, ਸਲਾਹ ਕਰਕੇ ਦੱਸਾਂਗਾ। ਮੈਂ ਜਗੀਰਦਾਰੀ ਦੇ ਖਾਸੇ ਨੂੰ ਕਿਉਂ ਭੁੱਲ ਗਿਆ? ਇਹ ਲੋਕ ਗੱਲਾਂ ਗੱਲਾਂ ਵਿੱਚ ਭਾਵੇਂ ਕਿੰਨੇ ਅਗਾਂਹਵਧੂ ਕਿਉਂ ਨਾ ਹੋ ਜਾਣ, ਸਾਡੇ ਹੱਕ ਵਿੱਚ ਤਿੰਨ ਕਾਲ ਨਹੀਂ ਜਾ ਸਕਦੇ। ਜਗੀਰਦਾਰ ਤੇ ਮੁਜ਼ਾਰਾ ਇੱਕ ਸਟੇਜ 'ਤੇ। ਮੇਰੇ ਦਿਮਾਗ਼ ਵਿੱਚ ਉਹਨਾਂ ਨਾਲ ਮਿਲ ਕੇ ਕੰਮ ਕਰਨ ਦਾ ਖ਼ਿਆਲ ਅਤੇ ਹਵੇਲੀ ਜਾ ਕੇ ਚਾਹ ਪੀਣੀ ਕਿਸਾਨਾਂ ਨਾਲ ਧੋਖਾ ਅਤੇ ਸਭਾ ਨਾਲ ਗੱਦਾਰੀ ਹੈ। ਇਹ ਪਾਲ ਦੀ ਪੁਰਾਣੀ ਯਾਰੀ ਸਦਕਾ ਹੋਇਆ। ਮਖੌਲ ਦਾ ਅਸਰ ਇਸ 'ਤੇ ਨਹੀਂ ਹੁੰਦਾ। ਉਸ ਇੱਕ ਪਲ ਆਪਣੇ ਆਪ ਨੂੰ ਨਿਰਦੋਸ਼ ਸਮਝਣਾ ਚਾਹਿਆ, ਪਰ ਨਹੀਂ, ਮੈਨੂੰ ਸਭਾ ਦੀ ਮੀਟਿੰਗ ਵਿੱਚ ਇੰਨ-ਬਿੰਨ ਸਾਰੀ ਗੱਲ ਰੱਖ ਦੇਣੀ ਚਾਹੀਦੀ ਹੈ। ਉਹ ਕਈ ਦਿਨ ਦਿਲ-ਦਿਮਾਗ਼ ਦੀ ਖਿੱਚੋਤਾਣ ਵਿੱਚ ਉਦਾਸ ਰਿਹਾ। ਉਸ ਦੇ ਚੱਲਦੇ ਅਨੁਭਵ ਵਿੱਚੋਂ ਇਹ ਨਹੀਂ ਨਿਕਲਦਾ ਸੀ, ਮੈਂ ਜੁਰਮ ਕੀਤਾ ਹੈ। ਪਰ ਮੈਂ ਅਮਲੀ ਤੌਰ 'ਤੇ ਤਾਂ ਕੁਝ ਨਹੀਂ ਕੀਤਾ। ਕੀ ਗੁਨਾਹ ਲਈ ਮਨ ਬਣਾ ਲੈਣਾ ਘੱਟ ਦੋਸ਼ ਹੈ? ਚਰਨ, ਤੂੰ ਬਚਣ ਲਈ ਭਾਵੇਂ 100 ਦਲੀਲਾਂ ਘੜ, ਪਰ ਤੈਨੂੰ ਉਹਨਾਂ ਉਖੇੜ ਦਿੱਤਾ ਸੀ ਤੇ ਤੂੰ ਆਪੋ ਹੀ ਹਿੱਲ ਗਿਆ ਸੀ। ਇੱਕ ਸ਼ਾਮ ਪ੍ਰਧਾਨ ਬਾਬਾ ਜ਼ਿਲ੍ਹੇ ਵਿੱਚੋਂ ਕੁਝ ਜ਼ਰੂਰੀ ਹਦਾਇਤਾਂ ਲੈ ਕੇ ਆ ਗਿਆ। ਚਰਨ ਨੂੰ ਪ੍ਰਧਾਨ ਮਸੀਂ ਮਿਲਿਆ ਸੀ। ਪਿੰਡ ਦੇ ਵਰਕਰਾਂ ਕੋਲ ਉਸ ਦੀ ਮਾਨਸਕ ਕਮਜ਼ੋਰੀ ਨੇ ਜ਼ਿਕਰ ਕਰਨਾ ਚੰਗਾ ਨਹੀਂ ਸਮਝਿਆ। ਉਸ ਪਛਤਾਵੇ ਦੇ ਸ਼ੁੱਧ ਸ਼ਬਦਾਂ ਵਿੱਚ ਪ੍ਰਧਾਨ ਨੂੰ ਆਪ-ਬੀਤੀ ਦੱਸ ਦਿੱਤੀ। ਬਾਬੇ ਨੇ ਦੂਰਦ੍ਰਿਸ਼ਟਤਾ ਭਰੀਆਂ ਨਜ਼ਰਾਂ ਨਾਲ ਚਰਨ ਨੂੰ ਉਸ ਦੀ ਆਤਮਾ ਤੱਕ ਪਹਿਚਾਣ ਲਿਆ। ਚਰਨ, ਹੁਣ ਖਫ਼ੇ ਖ਼ੂਨ ਹੋਣ ਦੀ ਲੋੜ ਨਹੀਂ। ਪ੍ਰਧਾਨ ਨੇ ਥਾਪੀ ਦਿੰਦਿਆਂ ਕਿਹਾ, ਅਸੀਂ ਜਗੀਰਦਾਰਾਂ ਨਾਲ ਗੱਲ ਤਾਂ ਹਰ ਸਮੇਂ ਕਰ ਸਕਦੇ ਹਾਂ, ਪਰ ਮਿਲਵਰਤਨ ਉਹਨਾਂ ਨੂੰ ਕਦੇ ਨਹੀਂ ਦੇ ਸਕਦੇ। ਤੇਰਾ ਉਹਨਾਂ ਨਾਲ ਚਲੇ ਜਾਣਾ ਸਭ ਦੀ ਰੀੜ੍ਹ ਦੀ ਹੱਡੀ 'ਤੇ ਸੱਟ ਸੀ। ਤੈਨੂੰ ਅਗਾਂਹ ਨੂੰ ਖ਼ਬਰਦਾਰ ਰਹਿਣ ਵਾਸਤੇ ਇੰਨਾ ਤਜਰਬਾ ਹੀ ਕਾਫ਼ੀ ਹੈ। ਉਂਜ ਤੂੰ ਵੇਖ ਲੈ, ਜਗੀਰਦਾਰ ਕੰਮ ਦੇ ਬੰਦਿਆਂ ਨੂੰ ਕਿੰਨੇ ਦਾਅ-ਪੇਚਾਂ ਨਾਲ ਮਹਾਜ਼ ਤੋਂ ਖਿੱਚਣਾ ਚਾਹੁੰਦੇ ਹਨ। ਪਤਾ ਨਹੀਂ ਪ੍ਰਧਾਨ ਸਾਹਿਬ, ਉਹਨਾਂ ਦੀ ਚਾਹ 'ਚ ਕੀ ਘੁਲਿਆ ਸੀ, ਮੈਂ ਕਾਂਗਰਸੀ ਬੁੱਢੇ ਦੀਆਂ ਮੋਮੋ ਠੱਗਣੀਆਂ ਵਿੱਚ ਆ ਗਿਆ। ਚਰਨ ਹਾਲੇ ਵੀ ਪਛਤਾਵੇ ਵਿੱਚੋਂ ਬੋਲ ਰਿਹਾ ਸੀ। ਅੱਛਾ, ਅੱਜ ਰਾਤ ਨੂੰ ਵਰਕਰਾਂ ਦੀ ਮੀਟਿੰਗ ਸੱਦੀ ਜਾਣੀ ਹੈ। ਕੁਝ ਹੋਰ ਗੱਲਾਂ 'ਤੇ ਵਿਚਾਰ ਕਰਨੀ ਹੈ। ਪ੍ਰਧਾਨ ਨੇ ਆਪਣੇ ਆਉਣ ਦਾ ਮਕਸਦ ਜ਼ਾਹਿਰ ਕੀਤਾ। ਚਰਨ ਉਦੋਂ ਹੀ ਖ਼ਾਸ-ਖ਼ਾਸ ਵਰਕਰਾਂ ਕੋਲ ਚਲਾ ਗਿਆ ਤੇ ਕਿਸਾਨ ਸਭਾ ਦੀ ਮੀਟਿੰਗ ਬਾਰੇ ਖ਼ਬਰਾਂ ਪਹੁੰਚਾ ਆਇਆ। ਚਰਨ ਨੂੰ ਪਿੰਡ ਵਿੱਚ ਫਿਰਦਿਆਂ ਪਤਾ ਲੱਗਾ ਕਿ ਕੁਝ ਮੁਜ਼ਾਰਿਆਂ ਨੂੰ ਬੇਦਖ਼ਲੀ ਦੇ ਸੱਜਰੇ ਨੋਟਿਸ ਮਿਲੇ ਹਨ। ਉਸ ਨੇ ਵਾਪਸ ਆ ਕੇ ਪ੍ਰਧਾਨ ਕੋਲ ਬੇਦਖ਼ਲੀ ਦੇ ਨੋਟਿਸਾਂ ਬਾਰੇ ਦੱਸਿਆ। ਹੂੰ, ਇਹ ਹੋਣਾ ਹੀ ਸੀ।
ਇਸ 'ਤੇ ਵੀ ਰਾਤੀਂ ਵਿਚਾਰ ਕਰਾਂਗੇ।" ਪ੍ਰਧਾਨ ਨੇ ਗੰਭੀਰ ਉੱਤਰ ਦਿੰਦਿਆਂ ਸਿਰ ਮਾਰਿਆ। ਰੋਟੀ ਖਾਂਦਿਆਂ ਕਰਦਿਆਂ ਨੂੰ 8 ਵੱਜ ਗਏ। ਪ੍ਰਧਾਨ ਆਪਣਾ ਥੈਲਾ ਚੁੱਕ ਕੇ ਚਰਨ ਨਾਲ ਤੁਰ ਪਿਆ। ਧਰਮਸ਼ਾਲਾ ਵਿੱਚ ਮੇਜ਼ 'ਤੇ ਰੱਖੀ ਲਾਲਟੈਣ ਜਗ ਰਹੀ ਸੀ। ਪੱਟੀਆਂ 'ਤੇ ਬੈਠੇ ਕੁਝ ਵਰਕਰ ਫ਼ਸਲ ਉਜਾੜ ਜਾਂਦਿਆਂ ਅਵਾਰਾ ਪਸ਼ੂਆਂ ਦੀਆਂ ਗੱਲਾਂ ਕਰ ਰਹੇ ਸਨ। ਬਾਬੇ ਨੇ ਆਉਂਦਿਆਂ ਹੀ ਪੁੱਛਿਆ, "ਹਾਲੇ ਹੋਰ ਕਿੰਨੇ ਕੁ ਸਾਥੀਆਂ ਨੇ ਆਉਣਾ?" "ਅਜੇ ਤਾਂ ਜੀ ਬਹੁਤ ਆਉਣ ਵਾਲੇ ਰਹਿੰਦੇ ਐ।" ਅੱਗੇ-ਪਿੱਛੇ ਕਈ ਆਵਾਜ਼ਾਂ ਬੋਲ ਪਈਆਂ। "ਫਿਰ ਇੱਕ ਦੋ ਸਾਥੀ ਜਾ ਕੇ ਸੱਦ ਲਿਆਵੋ ਉਹਨਾਂ ਨੂੰ।" ਚਾਂਦੀ ਅਤੇ ਉਸ ਦੇ ਨਾਲ ਇੱਕ ਆਦਮੀ ਉੱਠ ਕੇ ਚਲਿਆ ਗਿਆ। ਧਰਮਸ਼ਾਲਾ ਵਿੱਚ ਬੈਠੇ ਆਦਮੀਆਂ ਵਿੱਚੋਂ ਇੱਕ ਨੇ ਬੇਦਖ਼ਲੀ ਦੇ ਨੋਟਿਸਾਂ ਬਾਰੇ ਗੱਲਬਾਤ ਸ਼ੁਰੂ ਕੀਤੀ। "ਪੁੱਛ-ਪੜਤਾਲ ਤੋਂ ਪਤਾ ਲੱਗਾ, ਪਿੰਡ ਦੇ ਕਮਜ਼ੋਰ ਮੁਜ਼ਾਰਿਆਂ ਨੂੰ ਨੋਟਿਸ ਮਿਲੇ ਹਨ।" ਚਰਨ ਨੇ ਕੁਝ ਯਾਦ ਆ ਜਾਣ ਵਾਂਗ ਕਿਹਾ, "ਪ੍ਰਧਾਨ ਜੀ, ਮੇਰਾ ਦਿਲ ਸ਼ਾਇਦ ਹੀ ਜਿੰਦਾ ਏ ਕਿ ਇਹ ਡੰਗ ਵੀ ਉਸ ਕਾਂਗਰਸੀ ਸੱਪ ਦੀ ਵਿਉਂਤ ਨਾਲ ਹੀ ਮਾਰਿਆ ਗਿਆ। ਮੇਰਾ ਖ਼ਿਆਲ ਹੈ, ਇਹ ਨੋਟਿਸ ਬੇਦਖ਼ਲੀਆਂ ਵਾਸਤੇ ਨਹੀਂ, ਸਗੋਂ ਮੁਜ਼ਾਰਿਆਂ ਨੂੰ ਪੜ੍ਹਨ ਵਾਸਤੇ ਦਿੱਤੇ ਗਏ ਹਨ। ਜਿਸ ਦਾ ਦੂਜੇ ਪਾਸੇ ਇਹ ਮਤਲਬ ਨਿਕਲਦਾ ਹੈ ਕਿ ਆਪੇ ਕਮਜ਼ੋਰ ਮੁਜ਼ਾਰੇ ਬੇਦਖ਼ਲੀ ਦੇ ਡਰ ਤੋਂ ਅੱਧੀ ਬਟਾਈ ਦੇ ਦੇਣਗੇ।" ਬਾਬੇ ਨੇ ਲੰਬੀ ਵਿਚਾਰਦਿਆਂ ਆਖਿਆ। "ਅਸੀਂ ਮਰ ਤਾਂ ਭਾਵੇਂ ਜਾਈਏ, ਪਰ ਅੱਧੀ ਬਟਾਈ ਨਹੀਂ ਦੇ ਸਕਦੇ।" ਇੱਕ ਅੱਧਖੜ ਉਮਰ ਦੇ ਕਿਸਾਨ ਨੇ ਉੱਚੇ ਹੁੰਦਿਆਂ ਕਿਹਾ। ਫਿਰ ਗੱਲ ਆਪੋ-ਧਾਮ ਵਿੱਚ ਪੈ ਗਈ। ਲੋਕ ਬੜੀ ਛੇਤੀ ਜੁੜ ਗਏ। ਚਾਂਦੀ ਹੋਰੀਂ ਤਕਰੀਬਨ ਸਾਰੇ ਬੰਦਿਆਂ ਨੂੰ, ਜਿਹੜੇ ਕਿਸਾਨ ਸਭਾ ਦੇ ਮੈਂਬਰ ਸਨ, ਬੁਲਾ ਲਿਆਏ। "ਕਿਉਂ ਬਾਈ, ਕਾਰਵਾਈ ਸ਼ੁਰੂ ਹੋਣੀ ਚਾਹੀਦੀ ਐ ਹੁਣ ਤਾਂ।" ਬਾਬੇ ਨੇ ਚਰਨ ਤੇ ਇੱਕ ਦੋ ਹੋਰ ਸਾਥੀਆਂ ਵੱਲ ਤੱਕਿਆ। ਲੋਕਾਂ ਦੇ ਜੁੜਨ ਨਾਲ ਮੀਟਿੰਗ ਜਲਸੇ ਦੀ ਸ਼ਕਲ ਧਾਰਨ ਕਰ ਗਈ। "ਹਾਂ ਜੀ, ਸ਼ੁਰੂ ਕਰੋ।" ਪ੍ਰੌੜਤਾ ਵਿੱਚ ਬਹੁਤ ਸਾਰੀਆਂ ਆਵਾਜ਼ਾਂ ਆਈਆਂ। "ਤੁਹਾਡੇ ਪਿੰਡ ਦੀ ਕਿਸਾਨ ਸਭਾ ਦਾ ਪ੍ਰਧਾਨ ਕੌਣ ਐ?" "ਜੀ, ਵੀਰੂ ਐ।" "ਵੀਰ ਸਿੰਘ, ਅੱਗੇ ਆ ਭਾਈ।" "ਜਦੋਂ ਤੁਸੀਂ ਬਾਬਾ ਜੀ ਹਾਜ਼ਰ ਹੋ, ਮੈਂ ਪ੍ਰਧਾਨ ਬਣਦਾ ਚੰਗਾ ਲੱਗਦਾਂ?" "ਨਾ ਬਾਈ, ਪਿੰਡ ਦੀ ਮੀਟਿੰਗ ਵਿੱਚ ਪ੍ਰਧਾਨ ਤੂੰ ਹੀ ਰਹੇਂਗਾ, ਤਾਂ ਛੇਤੀ ਆ।" "ਭੈੜਿਆ, ਅਗਾਂਹ ਹੋ, ਪ੍ਰਧਾਨਗੀ ਦੀ ਕੁਰਸੀ ਕਿਹੜਾ ਹਰੇਕ ਨੂੰ ਮਿਲਦੀ ਐ?" ਖੇਤੂ ਨੇ ਵੀਰੂ ਨੂੰ ਟੋਕ ਮਾਰੀ। ਖਿੱਚ-ਧੂਹ ਕੇ ਵੀਰੂ ਨੂੰ ਕੁਰਸੀ 'ਤੇ ਬਹਾ ਦਿੱਤਾ। ਉਦੋਂ ਹੀ ਸਾਰਿਆਂ ਤਾੜੀਆਂ ਮਾਰ ਦਿੱਤੀਆਂ। ਬਾਬਾ ਜੀ ਨੇ ਉੱਠ ਕੇ ਸਾਰੇ ਸਾਥੀਆਂ ਨੂੰ ਸੰਬੋਧਨ ਕਰਨਾ ਸ਼ੁਰੂ ਕੀਤਾ। "ਪ੍ਰਧਾਨ ਜੀ ਤੇ ਸਾਥੀਓ, ਜ਼ਿਲ੍ਹੇ ਵੱਲੋਂ ਕੁਝ ਜ਼ਰੂਰੀ ਗੱਲਾਂ ਤੁਹਾਡੇ ਤੱਕ ਪਹੁੰਚਾਉਣ ਲਈ ਮੈਂ ਆਇਆ ਹਾਂ। ਤੁਹਾਨੂੰ ਵੀ ਇਸੇ ਕਾਰਨ ਖੇਚਲ ਦਿੱਤੀ ਹੈ।" ਵਿੱਚੋਂ ਹੀ ਇੱਕ ਕਿਸਾਨ ਬੋਲ ਪਿਆ, "ਲਓ ਜੀ, ਖੇਚਲ ਕਾਹਦੀ? ਸਾਡੇ ਧੰਨ ਭਾਗ ਇਹੋ ਜਿਹੀਆਂ ਖੇਚਲਾਂ ਨਿੱਤ ਆਉਣ। ਐਤਕੀਂ ਵਾਰ ਹੋ ਸਕਦਾ ਬਟਾਈ ਦੇ ਸਬੰਧ ਵਿੱਚ ਜਗੀਰਦਾਰ ਅਤੇ ਮੁਜ਼ਾਰਿਆਂ ਦੀਆਂ ਸਾਹਮਣੀਆਂ ਟੱਕਰਾਂ ਹੋ ਜਾਣ। ਪੁਲਿਸ ਉਹਨਾਂ ਦੇ ਨਾਲ ਹੋਵੇਗੀ। ਇੱਧਰੋਂ ਟੁੱਕਰ-ਬੋਚ ਲੁੰਗਾੜੇ ਗੁੰਡੇ ਅਤੇ ਲਾਇਸੰਸੀ ਉਹਨਾਂ ਨਾਲ ਰਲਾ ਦੇਣੇ ਐ। ਸੋ ਸਾਨੂੰ ਆਪਣੀ ਹਿਫ਼ਾਜ਼ਤ ਵਿੱਚ ਕੁਝ ਸੋਚਣਾ ਤਾਂ ਕਰਨਾ ਚਾਹੀਦਾ ਹੈ।" ਬਾਬੇ ਦੀ ਗੱਲ ਸੁਣ ਕੇ ਸਾਰਿਆਂ ਵਿੱਚ ਡੂੰਘੀ ਚੁੱਪ ਵਰਤ ਗਈ। "ਅਸੀਂ ਕਿਸੇ ਤਰ੍ਹਾਂ ਦਾ ਵਾਧਾ ਨਹੀਂ ਕਰਨਾ। ਆਪਣੀ ਲਗਨ ਵਿੱਚ ਕੰਮ ਕਰੀ ਜਾਣਾ ਏ। ਬੁੱਢਿਆਂ ਨੂੰ ਛੱਡ ਕੇ ਬਾਕੀ ਸਾਰੇ ਮੁਜ਼ਾਰੇ ਜਥੇਬੰਦ ਹੋ ਜਾਣ ਤੇ ਉਹਨਾਂ ਨੂੰ 25-25 ਦੇ ਜਥੇ 'ਚ ਵੰਡ ਦਿੱਤਾ ਜਾਏ।
ਪੱਚੀਆਂ ਦਾ ਆਗੂ ਸਿਆਣਾ ਹੋਣਾ ਚਾਹੀਦਾ। ਜੇ ਇਹ ਜਥੇ ਨੇੜ-ਤੇੜ ਖੇਤਾਂ ਵਾਲਿਆਂ ਦੇ ਹੋਣ, ਤਦ ਬਹੁਤੀ ਸਹੂਲਤ ਰਹੇਗੀ। ਹਾੜ੍ਹੀ ਦੀ ਵਾਢੀ ਇਕੱਲਿਆਂ-ਇਕੱਲਿਆਂ ਨਹੀਂ ਕਰਨੀ, ਜਥੇ ਦੀ ਸ਼ਕਲ ਵਿੱਚ ਕਰਨੀ। ਇਹ ਜ਼ਰੂਰੀ ਹਦਾਇਤ ਹੈ।" ਆਵਾਜ਼ਾਂ ਫਿਰ ਛਿੜ ਪਈਆਂ। "ਹਾਂ, ਆਹ ਗੱਲ ਹੋਈ ਨਾ। ਨਾਲੇ ਵਾਢੀ ਮੁੱਕਦੀ ਦੇਖਿਆ ਜਾਏ, ਜੇ ਹਵੀ-ਨਵੀ ਨਾ ਆ ਪਈ ਤਾਂ।" ਬੀਰੂ ਨੂੰ ਪ੍ਰਧਾਨ ਦੀ ਹੈਸੀਅਤ ਵਿੱਚ ਮੇਜ਼ 'ਤੇ ਹੱਥ ਮਾਰ ਕੇ ਰੌਲਾ ਹਟਾਉਣਾ ਪਿਆ। "ਦੂਜੀ ਗੱਲ ਧਿਆਨ ਦੇਣ ਵਾਲੀ ਇਹ ਹੈ ਕਿ ਸਾਰੇ ਕਿਸਾਨ ਖਲਵਾੜੇ ਇੱਕ ਥਾਂ ਪਾਉਣ। ਅੱਡ-ਅੱਡ ਖੇਤਾਂ ਵਿੱਚ ਲਾਣ ਦੇ ਢੇਰ ਨਾ ਲਾਏ ਜਾਣ। ਜੇ ਇੱਕ ਥਾਂ ਲਈ ਪਿੰਡਾਂ ਦੀ ਮੁਸ਼ਕਲ ਹੋਵੇ ਤਦ ਦੋ ਥਾਂ ਲਾਂਘਾ ਸੁੱਟਿਆ ਜਾਵੇ। ਗਹਾਈ-ਉਡਾਈ ਵੀ ਸਾਂਝੀ ਕਰਨੀ ਏ। ਇਸ ਤਰ੍ਹਾਂ ਦੁਸ਼ਮਣ ਦੀ ਹਿੰਮਤ ਤੁਹਾਡੇ ਤੱਕ ਆਉਣ ਦੀ ਨਹੀਂ ਪਵੇਗੀ। ਜੇ ਆਇਆ ਤਾਂ ਮੂੰਹ ਦੀ ਖਾਵੇਗਾ। ਤੁਸੀਂ ਜੇ ਪੱਤਰੇ ਉੱਡਦੇ ਵੇਖਿਆ ਜੇ।" ਇੱਕ ਗੱਭਰੂ ਤੋਂ ਬੋਲਣੋਂ ਨਾ ਰਿਹਾ ਗਿਆ। ਪ੍ਰਧਾਨ ਨੇ ਫਿਰ ਮੇਜ਼ 'ਤੇ ਹੱਥ ਮਾਰਿਆ। "ਖਲਵਾੜਿਆਂ 'ਤੇ ਰਾਤ ਨੂੰ ਪਹਿਰਾ ਜ਼ਰੂਰ ਦੇਣਾ ਏ, ਭਾਵੇਂ ਕਿੰਨੇ ਥੱਕੇ ਹੋਵਣ। ਜਾਂ ਰਾਤੀਂ ਪਹਿਰਾ ਦੇਣ ਵਾਲਿਆਂ ਤੋਂ ਦਿਨੇ ਕੰਮ ਥੋੜ੍ਹਾ ਲੈ ਜਾਣਾ। ਆਸ ਤਾਂ ਨਹੀਂ ਦੁਸ਼ਮਣ ਅੱਗ ਵਗ਼ੈਰਾ ਦੀ ਸ਼ੈਤਾਨੀ ਕਰੇ, ਪਰ ਅਸੀਂ ਦੁਸ਼ਮਣ ਤੋਂ ਕਦੇ ਅਵੇਸਲੇ ਨਹੀਂ ਹੋਣਾ। ਇੱਕ ਹੋਰ ਗੱਲ ਹੋ ਸਕਦੀ ਹੈ। ਵਾਢੀ ਦੇ ਦਿਨਾਂ ਵਿੱਚ ਦਿਹਾੜੀ ਮਹਿੰਗੀ ਕਰਕੇ ਜਗੀਰਦਾਰ ਲਾਵੇ ਤੇ ਮਜ਼ਦੂਰਾਂ ਨਾਲ ਜ਼ਬਰਦਸਤੀ ਅੱਧੀ ਵਾਢੀ ਕਰੇ। ਉਸ ਹਾਲਾਤ ਵਿੱਚ ਲਾਵਿਆਂ ਤੇ ਮਜ਼ਦੂਰਾਂ ਭਰਾਵਾਂ ਨੂੰ ਬੇਨਤੀ ਜਾਂ ਮਿੰਨਤ ਨਾਲ ਰੋਕਣਾ ਤੇ ਸਮਝਾਉਣਾ। ਕਿਰਤੀਆਂ ਦਾ ਲਹੂ ਬੇਲੜਾਂ ਨੂੰ ਪਿਆਓ। ਜਗੀਰਦਾਰ ਆਪਣੇ ਏਜੰਟਾਂ ਰਾਹੀਂ ਇੱਕ ਪਿੰਡ ਦੇ ਲਵਿਆਂ ਨਾਲ ਦੂਜੇ ਪਿੰਡ ਦੀਆਂ ਵਟਾਂਦਰਾ ਵੀ ਕਰ ਸਕਦੀ ਹੈ। ਇਹਨਾਂ ਨਿੱਕੀਆਂ-ਨਿੱਕੀਆਂ ਗੱਲਾਂ ਦਾ ਖ਼ਿਆਲ ਰੱਖਣਾ।" ਬਾਬੇ ਨੇ ਆਪਣੀਆਂ ਗੱਲਾਂ ਰੋਕਦਿਆਂ ਇੱਕ ਪਲ ਦਮ ਲਿਆ। "ਇਸੇ ਤਰ੍ਹਾਂ ਦੀਆਂ ਸਾਡੇ ਨਾਲ ਬਹੁਤ ਬੀਤੀਆਂ ਏ, ਤੁਸੀਂ ਫ਼ਿਕਰ ਨਾ ਕਰੋ।" ਇੱਕ ਕਿਸਾਨ ਨੇ ਬਾਂਹ ਉੱਚੀ ਕਰਕੇ ਕਿਹਾ। "ਹੁਣ ਬਾਕੀ ਰਹਿ ਗਿਆ ਤੁਹਾਡੇ ਨੋਟਿਸਾਂ ਦਾ ਮਸਲਾ। ਅੱਧਿਆਂ ਤੇ ਕਮਜ਼ੋਰਾਂ ਦੇ ਨੋਟਿਸ ਦੇਣ ਦਾ ਸਿੱਧਾ ਈ ਮਤਲਬ ਤੁਹਾਨੂੰ ਪਾੜਨਾ ਏ, ਤਾਂ ਕਿ ਜਿਨ੍ਹਾਂ ਨੂੰ ਨੋਟਿਸ ਨਹੀਂ ਮਿਲੇ, ਉਹਨਾਂ ਦੀ ਨੋਟਿਸ ਮਿਲਣ ਵਾਲਿਆਂ ਨਾਲ ਕੋਈ ਹਮਦਰਦੀ ਨਾ ਰਹੇ। ਇਹ ਜਗੀਰਦਾਰਾਂ ਦੇ ਹਥਕੰਡੇ ਹੁੰਦੇ ਐ। ਜੇ ਅੱਧੇ ਐਤਕੀਂ ਬੇਦਖ਼ਲ ਹੋ ਜਾਣਗੇ, ਬਾਕੀ ਅਗਲੇ ਸਾਲ ਸੁਖਾਲੇ ਹੀ ਵਿਹਲੇ ਕੀਤੇ ਜਾ ਸਕਦੇ ਐ। ਉਹ ਇਹ ਵੀ ਸਮਝਦਾ ਹੈ, ਸ਼ਾਇਦ ਇਸ ਤਰ੍ਹਾਂ ਗ਼ਰੀਬ ਮੁਜ਼ਾਰੇ ਬੇਦਖ਼ਲੀ ਤੋਂ ਡਰ ਕੇ ਆਪਣੇ ਆਪ ਅੱਧ ਬਟਾਈ ਦੇਣ, ਪਰ ਦੂਜਿਆਂ ਤੋਂ ਡਰਾ-ਧਮਕਾ ਕੇ ਲਈ ਜਾ ਸਕਦੀ। ਇੱਕੋ ਗੱਲ ਐ, ਜੇ ਤੁਸਾਂ ਖੇਰੂ-ਖੇਰੂ ਰਹੇ ਤਾਂ ਤਦ ਟੁੱਟ ਰਹੀ ਜਗੀਰਦਾਰੀ ਤੁਹਾਨੂੰ ਫਿਰ ਦਰੜ ਕੇ ਰੱਖ ਦੇਵੇਗੀ। ਸੱਪ ਮਰਦਾ-ਮਰਦਾ ਵੀ ਡੰਗ ਮਾਰਦਾ ਏ। ਸੋ ਪ੍ਰਣ ਕਰੋ, ਇੱਕ ਮੁਜ਼ਾਰੇ ਦੀ ਬੇਦਖ਼ਲੀ ਲਈ ਵੀ ਸਾਰਿਆਂ ਦੀਆਂ ਬੇਦਖ਼ਲੀ ਜਿੰਨਾ ਹੀ ਲੜੋਗੇ।"
ਮੈਂ ਤੁਹਾਨੂੰ ਯਕੀਨ ਨਾਲ ਆਖਦਾ ਹਾਂ, ਜਗੀਰਦਾਰੀ ਨਦੀ ਕਿਨਾਰੇ। ਇਹਦੇ ਖ਼ਾਤਮੇ ਨਾਲ ਤੁਹਾਡੀ ਖ਼ੁਸ਼ਹਾਲੀ ਦਾ ਦੌਰ ਸ਼ੁਰੂ ਹੋਣਾ ਏ।" ਬਾਬੇ ਨੇ ਤਕਰੀਰ ਕਰਦਿਆਂ ਨਾਅਰਾ ਲਾਇਆ। ਸਾਡੀ ਸਭਾ ਸਾਰਿਆਂ ਠੋਸ ਏਕੇ ਨਾਲ ਜਵਾਬ ਦਿੱਤਾ। "ਕਿਸੇ ਹੋਰ ਸਾਥੀ ਨੇ ਕੁਝ ਹੋਰ ਬੋਲਣਾ ਹੋਵੇ?" ਪ੍ਰਧਾਨ ਨੇ ਸਾਰਿਆਂ 'ਤੇ ਲੰਮੀ ਨਜ਼ਰ ਮਾਰੀ। ਚਰਨ ਸਹਿਜ ਨਾਲ ਉੱਠ ਕੇ ਖਲੋ ਗਿਆ। "ਮੈਂ ਸਾਰੇ ਸਾਥੀਆਂ ਤੋਂ ਇੱਕ ਗ਼ਲਤੀ ਦੀ ਮਾਫ਼ੀ ਮੰਗਣੀ ਏ।" ਤਾਂ ਨਾਲ ਇਹ ਗੱਲ ਸਭਾ 'ਚ ਨਿੱਖਰੀ ਹੋਈ ਕਈ ਸਾਥੀਆਂ ਲਈ ਲਾਭਕਾਰੀ ਹੋਵੇਗੀ। ਕੁਝ ਦਿਨ ਹੋਏ ਸਾਡੇ ਜਗੀਰਦਾਰ ਦਾ ਭਣੋਈਆ ਬਹਾਦਰ ਸਿੰਘ ਕਾਂਗਰਸੀ ਆਇਆ ਸੀ। ਉਸ ਮੈਨੂੰ ਪਾਲ ਰਾਹੀਂ ਹਵੇਲੀ ਸੱਦਿਆ। ਮੈਂ ਜਾਣਾ ਨਹੀਂ ਸੀ ਚਾਹੁੰਦਾ। ਪਾਲ ਨੇ ਸਹੁੰ ਖਾ ਕੇ ਆਖਿਆ ਕਿ ਤੇਰੇ ਮਿਲਣ ਵਾਲਾ ਆਇਆ ਏ। ਮੈਂ ਚਲਿਆ ਗਿਆ। ਉੱਥੇ ਕਾਂਗਰਸੀ ਬੁੱਢੇ ਨੇ ਮੈਨੂੰ ਗੱਲਾਂ ਵਿੱਚ ਭਰਮਾਉਣਾ ਸ਼ੁਰੂ ਕਰ ਦਿੱਤਾ। ਮੈਨੂੰ ਇੱਕ ਅਖ਼ਬਾਰ ਦੀ ਐਡੀਟਰੀ ਲਈ 100-150 ਰੁਪਏ ਤਨਖ਼ਾਹ ਦੇਣ ਦਾ ਵਾਅਦਾ ਕੀਤਾ। ਫਿਰ ਮੈਂ ਉਸ ਨੂੰ ਦੱਸਿਆ ਕਿ ਅਸੀਂ ਮਰ ਰਹੀ ਕਾਂਗਰਸ ਜਮਾਤ ਨੂੰ ਛੱਡਣ ਵਾਲੇ ਹਾਂ। ਤੂੰ ਨਿਸੰਗ ਅਖ਼ਬਾਰ ਵਿੱਚ ਆਪਣੇ ਖ਼ਿਆਲਾਂ ਦਾ ਵਿਚਾਰ ਕਰੀਂ। ਮੈਂ ਇਸ ਗੱਲ ਨੂੰ ਚਿੱਤ ਵਿੱਚ ਚੰਗਾ ਸਮਝਿਆ ਅਤੇ ਉਸ ਨੂੰ ਆਖਿਆ, ਸਲਾਹ ਕਰਕੇ ਦੱਸਾਂਗੀ। ਮੇਰਾ ਮਤਲਬ ਸਾਰੀ ਗੱਲ ਸਭਾ 'ਚ ਰੱਖ ਕੇ ਵਿਚਾਰ ਕਰਨ ਦਾ ਸੀ। ਪਿੱਛੋਂ ਮੈਂ ਉਹਨਾਂ ਦੀਆਂ ਗੱਲਾਂ ਓਹਲੇ ਵਿੱਚ ਸੁਣ ਲਈਆਂ। ਅਸਲ ਵਿੱਚ ਉਹ ਮੈਨੂੰ ਲਾਲਚ ਦੇ ਕੇ ਉਖੇੜਨਾ ਚਾਹੁੰਦੇ ਸਨ। ਸੋ ਵੇਸਵੇਦਾਰਾਂ ਤੇ ਉਹਨਾਂ ਦੇ ਏਜੰਟਾਂ ਦੀਆਂ ਚਾਲਾਂ ਤੋਂ ਵਧੇਰੇ ਹੀ ਖ਼ਬਰਦਾਰ ਰਹਿਣ ਦੀ ਲੋੜ ਹੈ। ਅੱਜ ਮੇਰੇ ਨਾਲ ਇਹ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਸਾਥੀ ਨਾਲ ਹੋਰ ਢੰਗ ਨਾਲ ਵਾਪਰ ਸਕਦੀ ਹੈ। ਉਂਜ ਤਾਂ ਜਗੀਰਦਾਰਾਂ ਦੀ ਯਾਰੀ 'ਚ ਹੀ ਪਹਿਲ ਮਿਲਣੀ ਹੀ ਸੀ।" ਖੇਤੂ ਨੇ ਚਰਨ ਨੂੰ ਚੋਟ ਵਜੋਂ ਆਖਿਆ। ਚਰਨ ਸ਼ਰਮਿੰਦਗੀ ਵਿੱਚ ਹੱਸਦਾ-ਹੱਸਦਾ ਪੈ ਗਿਆ। ਲੋਕਾਂ ਉਸ ਦੀ ਗੱਲ ਆਪਾਂ-ਥਾਪੀ ਵਿੱਚ ਚੁੱਕ ਲਈ। ਪ੍ਰਧਾਨ ਨੇ ਫਿਰ ਮੇਜ਼ 'ਤੇ ਹੱਥ ਮਾਰਿਆ ਤੇ ਉਸ ਬਾਬਾ ਜੀ ਤੇ ਆਏ ਸਾਥੀਆਂ ਦਾ ਧੰਨਵਾਦ ਕਰਕੇ ਮੀਟਿੰਗ ਖ਼ਤਮ ਕਰ ਦਿੱਤੀ। ਸਦਕੇ ਸਾਂਝੀਆਂ ਕਾਰਾਂ, ਇਹ ਖੁੱਲ੍ਹੇ ਖੇਤ ਤੇਰੇ ਨੀ, ਜੱਟਾ ਪੀਲੀਆਂ ਕਣਕਾਂ 'ਚ ਫਿਰਨੀ ਦਾਤ ਬਾਕੀ ਏ। ਧੰਨਵਾਦ।